हाँ जी।
हाँ जी।
क्या नाम है आपका?
मेरा नाम है मोहम्मद अयूब।
कहाँ से आए हैं?
मैं यहाँ कारोबार करता हूँ।
किस चीज़ का?
जैकेट का मेरा दुकान है ये।
ठीक है, क्या हुआ आज?
यहाँ पे मेरा लड़का बैठता है।
हाँ।
आज हुआ ये है कि तकरीबन 6 बजे, 6:15 बजे करीब एक टेम्पू वाला दुकान के आगे टेम्पू लगाया है। वो लड़के ने बोला है कि आप थोड़ा सा आगे करके लगा लो, अभी
ਦੁਕਾਨ ਤੇ ਜਾਂ ਉੱਥੇ
ਹੂੰ
दुकानदारी का टाइम है।
ਹੀ ਆ, ਉੱਥੇ ਹੀ ਆ, ਮੌਕੇ ਤੇ ਆ, ਬਾਅਦ ਚੋਂ ਗੱਲ ਕਰਦਾ।
ਹੂੰ
ਮੌਕੇ ਤੇ ਯਾਰ, ਬਾਅਦ ਚੋਂ ਗੱਲ ਕਰਦਾ।
उसने टेम्पू वालों ने कहा कि समी नहीं कि मैं इतने रखना है।
ਹੂੰ
उल्ट पलट के गाली देना शुरू किया है।
ਹੂੰ
दोनों में बहसा बसी हुई है।
ਹੂੰ
टेम्पू वाले जा करके करा है कि मैं हूँ नहीं आकर के मैं तुम्हें मजा दिखाऊंगा कि हाँ तेरे को की करना है।
ਹੂੰ ਹੂੰ
हो गया। 10-15 मिनट के बाद समी 6:30 बजे के करीब 7-8 ਮੁੰਡੇ ਨੂੰ ਲੈ ਕਰਕੇ ਆਇਆ, ਜਿੱਤੇ ਨਾਲ ਸਮੀਨੇ ਡਾਂਗ ਦੁਗਾ ਸਾਰੇ ਸੀ का।
ਹੂੰ ਹੂੰ
वो दुकान के अंदर बैठ जा करके बढ़ करके मेरे लड़के ਨੂੰ कूट मार किया है।
ਹੂੰ ਹੂੰ
ਨਾਲੇ ਜੋ गले में पैसा ਸੀਗਾ ਸਮੀਨੇ वो भी ਚੱਕ ਕੇ ਲੈ ਗਿਆ ਹੈ।
ਹੂੰ
अब बताओ ਅਸੀਂ ਕੀ ਕਰੀਏ? ਸਾਡਾ ਦੁਕਾਨ ਦਾ ਇਹ ਦੇਖੋ ਕੀ ਹਾਲ ਕੀਤਾ ਹੈ।
ਹੂੰ
ਲੂਟ ਮਾਰ ਕਰਕੇ ਕੇ ਸਮੀਨੀ ਸਾਰਾ ਬਦਮਾਸ਼ੀ।
ਕੌਣ ਸੀਗੇ, ਕੁਝ ਪਤਾ ਲੱਗਿਆ?
ਉਹ ਟੈਂਪੂ ਵਾਲੇ ਸੀਗਾ, ਅਸੀਂ ਤਾਂ ਜਾਣਦੇ ਨਹੀਂ ਉਹਨੂੰ।
ਅੱਛਾ।
अभी तो दुकान कितना वो किए हुए मेरे 2-3 महीने हुए यहाँ।
ਕੋਈ ਪੁਰਾਣੀ ਕੋਈ ਰੰਜਿਸ਼, ਕੋਈ?
ਕਿੰਨਾ ਕੈਸ਼ ਲੱਗੇ?
नहीं पाजी, कोई पुरानी किसी में जानता नहीं, तेरा बंदा ਸੀਗਾ।
ਲੁੱਟ ਕਰਨ ਨਹੀਂ ਆਏ ਸੀਗੇ ਉਹ?
लूट करने आया ਸੀਗਾ, ਕੀ करने आया ਸੀ तो पता नहीं, तो टेम्पू वाले ਨਾਲ बहस हुई है।
ਕਿੰਨੇ ਪੈਸੇ ਲੁੱਟ ਕੇ ਲੈ ਗਏ? ਕਿੰਨੇ ਲੈ ਗਏ ਪੈਸੇ?
2 लाख के करीब लेके गया।
ਠੀਕ ਹੈ।
ਸਮਾਂ ਕਿੰਨੇ ਵਜੇ ਦਾ ਸੀਗਾ ਸਰ?
6:30 बजे करीब।
ਹਥਿਆਰ ਸੀ ਸਾਰਿਆਂ ਕੋਲ?
ਔਰ ਉਸ ਵੇਲੇ ਮਾਰਕੀਟ ਚੱਲ ਰਹੀ ਸੀਗੀ?
मार्केट चल रही थी।
ਕੋਈ ਰੋਲਾ ਨਹੀਂ ਪਾਇਆ?
रोड़ा कोई नहीं पाया। जब दुकान से बाहर बच करके आया, मार खा करके सभी पलटे आया, तब बंदे इकट्ठे हुए। बाकी अंदर तो जाके इकट्ठे ही हमला बोलता बंदा, 6-7 बंदे अंदर जा करके इकट्ठे हमला बोल करके।
ਪੁਲਿਸ ਨੂੰ ਕੰਪਲੇਂਟ ਕਰਤੀ ਹੈ?
नहीं, उन्होंने तो अभी पुलिस ने कंप्लेन हमने नहीं किया है।
ਕੋਈ
ਸਿਵਲ ਚ ਚੱਲੇ ਜੀ ਅਸੀਂ, ਦੰਦ ਮੁੰਡਾ ਇੱਥੇ ਆਇਆ ਵਾ।
और सिविल में जाना के लिए तैयार था, सिविल में जा, अभी पुलिस मौके तक नहीं आई है।
ਪੁਲਿਸ ਆਈ ਮੌਕੇ ਤੇ ਹਜੇ ਤੱਕ?
ਅਸੀਂ ਆਏ ਜੀ, ਇਹ ਸਾਡੀ ਦੁਕਾਨ ਤੇ ਆਏ ਸੀ ਇਹਨਾਂ ਦੇ ਫਾਦਰ ਸਾਹਿਬ।
ਹਾਂਜੀ। ਠੀਕ ਹੈ ਜੀ।
ਇਹ ਕਹਿਣ ਲੱਗ ਵੀ ਇੱਦਾਂ ਦਾ ਗੱਲ ਹੋਈ, ਤੇ ਮੈਂ ਪ੍ਰਧਾਨ ਜੀ ਨੂੰ ਫੋਨ ਕੀਤਾ, ਕਹਿੰਦੇ ਜਾ ਕੇ ਉੱਥੇ ਰਿਪੋਰਟ ਲਿਖਾਓ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਅਸੀਂ ਪਹਿਲਾਂ ਸਿਵਲ 'ਚ ਪਰਚਾ ਕਰਾਉਣਾ ਇਹਨਾਂ ਦੇ, ਉਹਨਾਂ ਦੇ ਖਿਲਾਫ।
ਠੀਕ ਹੈ ਜੀ। ਹਾਂਜੀ।
ਤੇ ਉਸ ਤੋਂ ਬਾਅਦ ਗੱਲ ਇਹ ਆਈ ਹੈ ਕਿ ਜਿਵੇਂ ਹੁਣ ਇੱਥੇ ਗੁੰਡਾਗਰਦੀ ਵੱਧ ਰਹੀ ਹੈ, ਤੇ ਹੁਣ ਮੰਨ ਲਓ ਕਿ ਇਹ ਮੁਹੰਮਦ ਹੈ ਤੇ ਕੋਈ ਹੈ ਹੀ ਨਹੀਂ ਲੋਕੀ, ਕੋਈ ਇਹਨਾਂ ਨੇ ਕਿਸੇ ਨੇ ਸਾਥ ਨਹੀਂ ਦਿੱਤਾ।
ਹੂੰ ਹੂੰ ਹੂੰ
ਤੇ ਇਸ ਗੱਲ ਤੋਂ ਮੇਰਾ ਮਨ ਇੰਨਾ ਪਰੇਸ਼ਾਨ ਹੈਗਾ ਹੈ ਕਿ ਮੈਂ ਉੱਠ ਕੇ ਫਿਰ ਦੁਕਾਨ ਤੋਂ ਆਇਆ ਵਾਪਸ, ਮੈਂ ਜਾਵਾਂ ਯਾਰ ਕਿ ਇਹਨਾਂ ਦੇ ਨਾਲ ਇਹਨਾਂ ਦੀ ਸਪੋਰਟ ਕਰਾਂ।
ਹੂੰ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਹ ਮੁਸਲਿਮ ਸਮਾਜ ਤੋਂ ਨੇ, ਇਸ ਕਰਕੇ ਇਹਨਾਂ ਦਾ ਸਾਥ ਨਹੀਂ ਦਿੱਤਾ ਗਿਆ।
ਕਿਸੇ ਨੇ ਸਾਥ ਨਹੀਂ ਦਿੱਤਾ ਜੀ।
ਤੇ ਜਦੋਂ
ਦੋ ਇੱਕ ਦੋ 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 ਹੈਗਾ ਬੰਦਾ, ਉਹਨੇ ਸਾਥ ਦਿੱਤਾ ਹੈਗਾ ਵਾ, ਜਿਨ੍ਹਾਂ ਨੇ ਤੁਹਾਨੂੰ ਬੁਲਾਇਆ ਵਾ ਸ਼ਾਇਦ।
ਹਾਂਜੀ ਹਾਂਜੀ।
ਉਹ ਮੁੰਡੇ ਨੇ ਇਹਨਾਂ ਦਾ ਸਾਥ ਦਿੱਤਾ। ਹੋਰ ਕੋਈ ਮਾਰਕੀਟ ਦਾ ਬੰਦਾ ਕੋਈ ਬੋਲਣ ਲਾਇਕ ਹੈ ਹੀ ਨਹੀਂ, ਜਾਂ ਉਹਨਾਂ 'ਚ ਦਮ ਹੀ ਹੈ ਨਹੀਂਗਾ ਕਿ ਅਸੀਂ ਬੋਲ ਸਕੀਏ।
ਜਦੋਂ ਲੜਾਈ ਝਗੜਾ ਵਾਰਦਾਤ ਹੋ ਰਹੀ ਸੀ, ਉਦੋਂ ਕੋਈ ਵੀ ਕੋਲ ਨਹੀਂ ਖੜਿਆ, ਕਿਸੇ ਨੇ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਜੇ ਇਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਸ਼ਾਇਦ ਇਹਨਾਂ ਦੇ ਇੰਨੀਆਂ ਸੱਟਾਂ ਹੀ ਨਾ ਵੱਜਦੀਆਂ।
ਹੂੰ ਲੱਗਦਾ ਕਿ ਮਾਰਕੀਟ ਦੇ ਵਿੱਚ ਅੱਜ ਇਹਦੇ ਨਾਲ ਹੋਇਆ, ਕੱਲ ਕਿਸੇ ਹੋਰ ਨਾਲ ਵੀ ਹੋ ਸਕਦਾ ਹੈ।
ਕੱਲ੍ਹ ਮੇਰੇ ਨਾਲ ਵੀ ਹੋ ਸਕਦਾ ਜੀ, ਕਰਕੇ ਕਿਸੇ ਨਾਲ ਵੀ ਹੋ ਸਕਦਾ ਜੀ।
ਤੇ ਮਾਰਕੀਟ ਵਾਲੇ ਦਾ ਕੀ ਕਹਿਣਾ ਹੈ?
ਮਾਰਕੀਟ ਵਾਲੇ ਹੁਣ ਦੇਖੋ ਜੀ, ਇਹਨਾਂ ਦੇ ਹਿਸਾਬ ਨਾਲ ਤਾਂ ਕੋਈ ਇਹਨਾਂ ਦੇ ਸਾਥ ਨਾਲ ਚੱਲਿਆ ਨਹੀਂ। ਹੁਣ ਮੈਂ ਆਵਾਜ਼ ਉਠਾਊਂਗਾ ਤੇ ਨਾਲ ਨਾ ਚੱਲੇ ਤੇ ਅਸੀਂ ਅੱਗੇ ਤੱਕ ਜਾਵਾਂਗੇ ਜੀ।
ਕਿੰਨੇ ਵਜੇ ਦਾ ਸਮਾਂ ਸੀਗਾ ਸਰ?
ਸਮਾਂ ਸਾਰੇ ਤਾਂ ਮੇਰੇ ਕੋਲ ਸ਼ਾਮ ਦੇ ਟਾਈਮ ਨਾਲ ਆਏ ਆ ਤੇ ਮੇਰੇ ਕੋਲ ਥੋੜੇ ਕਸਟਮਰ ਸੀ, ਮੈਂ ਬਿਜ਼ੀ ਸੀਗਾ ਤੇ ਮੈਂ ਗੱਲ ਇਹਨਾਂ ਦੀ ਲਾਈਟਲੀ ਲਈ। ਮੈਂ ਕਿਹਾ ਸ਼ਾਇਦ ਕੋਈ ਇੰਨਾ ਹੋਇਆ। ਜਦੋਂ ਇੱਥੇ ਆ ਕੇ ਇਹਨਾਂ ਨੂੰ ਦੇਖਿਆ ਵਾ, ਇਹਨਾਂ ਮੈਂ ਸਾਰੀ ਗੱਲ ਦੱਸੀ ਤੇ ਉਧਰ ਸ਼ਾਹੀ ਇਮਾਮ ਸਾਹਿਬ ਨਾਲ ਵੀ ਮੇਰੀ ਗੱਲ ਹੋ ਚੁੱਕੀ ਹੈ ਤੇ ਪੁਲਿਸ ਨੇ, ਪ੍ਰਸ਼ਾਸਨ ਨੇ ਸਾਡੀ ਨਾ ਸੁਣੀ ਤੇ ਫਿਰ ਅਸੀਂ ਉਹਨਾਂ ਨੂੰ ਫੋਨ ਕਰਾਂਗੇ ਤੇ ਆਪੇ ਹਰਕਤ ਚ ਆਊਗਾ ਪ੍ਰਸ਼ਾਸਨ।
ਕਿੰਨੇ ਜਣੇ ਸੀਗੇ ਉਹ?
ਇਹਨਾਂ ਦੇ ਕਹਿਣ ਦੇ ਮੁਤਾਬਕ 10 ਕਿੰਨੇ ਬੰਦੇ, 10 15, 6-7 ਬੰਦੇ ਹੈਗੇ ਸੀਗੇ ਤੇ ਆ ਦੇਖੋ ਬੋਲ ਸੁੱਜੇ ਪਏ ਐ।
ਹਥਿਆਰ ਵੀ ਸੀ ਉਹਨਾਂ ਕੋਲ?
ਹਥਿਆਰ ਵੀ ਇਹਨਾਂ ਦੇ ਮੁਤਾਬਕ ਹੈ ਸੀ, ਮੈਂ ਤੇ ਹੈ ਨਹੀਂ ਸੀ, ਮੈਂ ਆਪਣੀ ਦੁਕਾਨ ਤੇ ਸੀ।
ਇੱਥੇ ਮਾਰਕੀਟ ਸੀਗੀ, ਕੋਈ ਨਹੀਂ ਆਇਆ ਲੱਗੇ, ਇਹਨੇ ਬਾਹਰ ਹੀ ਲੈ ਕੇ ਵੀ ਕੁੱਟਿਆ।
ਮਾਰਕੀਟ ਦਿਖਾਏ ਆ ਕੇ।
ਸਰ, ਆਮ ਆਦਮੀ ਪਾਰਟੀ ਜਿਹੜੀ ਹੈ ਵੱਡੇ ਵੱਡੇ ਦਾਅਵੇ ਕਰਦੀ ਹੈ, ਵੱਡੇ ਵੱਡੇ ਜਿਹੜੇ ਹੈ ਇੱਕ ਮਿੰਟ ਵੀਰੇ, ਸਕਰੀਨ ਦੇ ਅੱਗੇ ਕਿਉਂ ਮਾਰ ਰਹੇ?
ਆਹ ਦੇਖੋ, ਆਹ ਦੇਖੋ। ਇਹਨਾਂ ਦੇ ਮੁਤਾਬਕ ਕੋਈ ਨਹੀਂ ਆਇਆ ਜੀ।
ਭਾਈ, ਕਿੱਦਾਂ ਦੇਖਦੇ ਹੋ ਪੰਜਾਬ ਸਰਕਾਰ ਦੀ ਜਿਹੜੀ ਗਵਰਨਮੈਂਟ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ ਵੀ ਗੁੰਡਾਗਰਦੀ ਖਤਮ ਹੋ ਗਿਆ, ਨਸ਼ਾ ਖਤਮ ਹੋ ਗਿਆ, ਪਰ ਦੇਖ ਰਹੇ ਆਏ ਦਿਨ ਦਿਨ ਦਿਹਾੜੇ ਜਿਹੜੀ 2 ਲੱਖ ਦੀ ਲੁੱਟ ਹੋ ਗਈ ਹੈ, ਸ਼ਰੇਆਮ ਕਿਰਪਾਨਾਂ ਚਾਕੂ ਚੱਲਦੇ ਪਏ ਨੇ, ਕੀ ਕਹਿਣਾ ਚਾਹੋਗੇ?
ਸਾਰੇ ਦਾ ਸਾਰੇ ਸ਼ਹਿਰ ਨੂੰ ਪਤਾ, ਸਾਰੇ ਪੰਜਾਬ ਨੂੰ ਪਤਾ ਕੀ ਇੱਥੇ ਹੋ ਰਿਹਾ ਪੰਜਾਬ ਦੇ ਵਿੱਚ। ਹੁਣ ਅਸੀਂ ਆਪਾਂ ਕਹੀਏ ਕਿ ਆਪਣਾ ਪ੍ਰਸ਼ਾਸਨ ਕਿ ਆਪਣਾ ਬੱਗਾ ਸਾਹਿਬ ਨਹੀਂ ਸਹੀ, ਉਹ ਤਾਂ ਮੈਟਰ ਨਹੀਂ ਕਰਦਾ, ਕਿਉਂਕਿ ਜੇ ਆਪਣੇ ਨਾਲ ਆਂਢ ਗੁਆਂਢ ਹੀ ਕੋਈ ਸਾਥ ਨਹੀਂ ਦਊਗਾ ਤੇ ਉੱਥੇ ਬੱਗਾ ਸਾਹਿਬ ਜਾਂ ਕੋਈ ਕਾਂਗਰਸ ਦਾ ਵੀ ਆ ਜਾਊਗਾ, ਉਹ ਕੀ ਸਾਥ ਦਊਗਾ?
ਪ੍ਰਸ਼ਾਸਨ ਨੂੰ ਸਰ ਫੋਨ ਕੀਤਾ ਸੀਗਾ?
ਪ੍ਰਸ਼ਾਸਨ ਨੂੰ ਇਹਨਾਂ ਦੇ ਮੁਤਾਬਕ ਇਹਨਾਂ ਨੇ ਫੋਨ ਕੀਤਾ ਸੀਗਾ, ਕੋਈ ਸੁਣਵਾਈ ਨਹੀਂ ਹੋਈ। ਹੁਣ ਅਸੀਂ ਸਿਵਲ 'ਚੋਂ ਜਾ ਰਹੇ ਹਾਂ ਉਹਨਾਂ ਦੇ ਖਿਲਾਫ ਪਰਚਾ ਕਟਾਉਣ, ਤੇ ਅਗਰ ਨਹੀਂ ਹੋਇਆ ਤੇ ਅਸੀਂ ਅਗਲੀ ਕਾਰਵਾਈ ਕਰਾਂਗੇ।
ਤੇ ਸਰ ਕਿੰਨੇ ਕੁ ਜਿਹੜੇ ਬੰਦੇ ਫੱਟੜ ਹੋਏ ਨੇ ਉਰੇ? ਸੱਟਾਂ ਕਿੰਨੇ ਬੰਦੇ ਲੱਗੀਆਂ ਨੇ?
ਸੱਟਾਂ ਦਾ ਦੇਖੋ ਜੀ, ਇਕੱਲਾ ਹੀ ਹੈਗਾ ਸੀ ਦੁਕਾਨ ਤੇ
ਅਕੇਲਾ ਹੀ ਸੀਗਾ।
ਕੱਲਾ ਸੀਗਾ ਦੁਕਾਨ ਤੇ,
ਜੀ। ਇਹਨਾਂ ਦੇ ਮੁਤਾਬਿਕ 2 ਤੋਂ ਲੈ ਕੇ 2.5 ਲੱਖ ਰੁਪਏ ਦੀ ਇਹਨਾਂ ਦੀ।
ਕੈਸ਼ ਲੱਗੇ ਤੇ ਲੁੱਟ ਕੁੱਟ ਕੇ ਵੀ ਗਏ ਤੇ ਕੈਸ਼ ਵੀ ਲੈ ਗਏ ਹੈ।
ਹਾਂਜੀ, ਆਹ ਤੁਹਾਡੇ ਸਾਹਮਣੇ ਹੀ ਹੈਗਾ ਜੀ, ਆਹ ਦੇਖੋ, ਕੈਮਰਾ ਮਾਰੋ ਇੱਧਰ ਦੇਖੋ।
ਕਿਆ ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕੁੱਟਮਾਰ ਕੀਤੀ ਗਈ ਹੈ ਤੇ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਕਹਿਣਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਕੁੱਟਮਾਰ ਕੀਤੀ ਗਈ ਹੈ, ਦਾਤ ਵਗੈਰਾ ਵੀ ਸੀਗੇ ਤੇ 2 ਲੱਖ ਦੀ ਜਿਹੜੀ ਹੈ ਲੁੱਟ ਕੀਤੀ ਗਈ ਹੈ। ਸੋ ਮਾਰਕੀਟ ਦਾ ਕਹਿਣਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਕੀ ਹੈ ਇਸ ਬੰਦੇ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਹੈ।